ਇਹਦਾ ਇਹ ਆ ਜੀ ਵੀ ਪਹਿਲਾਂ ਕਦੇ ਕਣਕ ਕਹਿੰਦੇ ਸੀ ਵੀ ਖਰਾਬ ਹੁੰਦੀ ਆ, ਸੁਸਰੀ ਲੱਗੀ ਆ ਜੀ, ਅਕਸਰ ਅਸੀਂ ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ ਖਬਰਾਂ। ਤੇ ਹੁਣ ਇਹ ਕਹਿੰਦੇ ਆ, ਸਰਕਾਰ ਵਿਸ਼ਵਾਸ ਦਵਾ ਰਹੀ ਆ ਵੀ ਵਧੀਆ ਆਟਾ ਅਸੀਂ ਪਿਸਾ ਕੇ ਆਪ ਦਵਾਂਗੇ।
ਇਹ ਬਹੁਤ ਹੀ ਵੱਡਾ ਉਪਰਾਲਾ ਜੀ, ਕਿਉਂਕਿ ਡਿਪੂਆਂ ਦੇ ਵਿੱਚ ਤੁਸੀਂ ਅਕਸਰ ਦੇਖਦੇ ਹੋ ਕਿ ਜੋ ਮਾੜਾ ਮੋਟਾ ਜਿਹਦੀ ਨਹੀਂ ਵਾਕਫੀਅਤ, ਉਹ ਹਮੇਸ਼ਾ ਹੀ ਵਾਂਝਾ ਰਹਿ ਜਾਂਦਾ ਸੀ। ਲੋਕ ਡਿਪੂਆਂ 'ਚ ਕਣਕ ration ਲੈਣ ਲਈ ਸਿਫਾਰਸ਼ਾਂ ਕਰਾਉਂਦੇ ਸੀ। ਸੋ ਇਹ ਸਿਸਟਮ ਬਦਲ ਜੂਗਾ, ਬਹੁਤ ਵੱਡਾ ਉਪਰਾਲਾ ਜੀ ਇਹ।
ਆ ਸਰਕਾਰ ਦਾ ਬਹੁਤ ਵਧੀਆ ਗਰੀਬ ਲੋਕਾਂ ਲਈ ਉਪਰਾਲਾ ਹੋਊਗਾ, ਪਰ ਸ਼ਰਤ ਇਹ ਆ ਵੀ ਇਹ ਸਹੀ ਤਰੀਕੇ ਨਾਲ ਠੀਕ ਹੋਵੇ ਤੇ ration ਜਿਹੋ ਜਿਹਾ ਸਰਕਾਰ ਕਹਿ ਰਹੀ ਆ ਉਹੋ ਜਿਹਾ ਮਿਲਣਾ ਚਾਹੀਦਾ ਗਰੀਬ ਲੋਕਾਂ।
ਕਿਵੇਂ ਦੇਖਦੇ ਹੋ ਅੱਜ ਦੀ ਇਸ ਸਕੀਮ ਨੂੰ ਸਰਕਾਰ ਦੀ?
ਬਹੁਤ ਅੱਛੀ ਹੈ ਜੀ, ਲੋਕਾਂ ਦਾ ਟਾਈਮ ਬਹੁਤ ਬਚੂਗਾ, ਬਹੁਤ ਅੱਛਾ ਲੱਗਾ। ਜਿੰਨੀ ਕਣਕ ਖਰਾਬ ਹੁੰਦੀ ਸੀਗੀ ਉਹ ਸਾਰੀ ਬਚੂਗੀ, ਗਰੀਬ ਕਿਸੇ ਦੇ ਮੂੰਹ ਦੇ ਵਿੱਚ ਜਾਊਗੀ। ਬਹੁਤ ਅੱਛੀ ਸਕੀਮ ਹੈ, ਦੇਸ਼ ਦਾ ਅਨਾਜ ਵੀ ਬਚੂਗਾ ਤੇ ਨੌਜਵਾਨ ਵੀ ਠੀਕ ਹੋਣਗੇ ਅੱਗੇ ਜਾ ਕੇ।
ਤਾਂ ration scheme ਦੀ ਅੱਜ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਆ। ਰੈਲੀ ਦੇ ਵਿੱਚ ਖੁਦ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਆ ਜਿਹੜੇ ਉਹ ਪਹੁੰਚੇ ਹੋਏ ਸੀਗੇ। ਲੋਕ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ। ਭਾਜੀ, ration ਦੀ ਸਕੀਮ ਸ਼ੁਰੂਆਤ ਕੀਤੀ ਗਈ ਆ, ਘਰ ਘਰ ration ਪਹੁੰਚਾਉਣ ਦੀ, ਡਿਪੂਆਂ ਤੋਂ ਪਹਿਲਾਂ ਲੋਕ ਲੈਂਦੇ ਹੁੰਦੇ ਸੀਗੇ, ਤਾਂ ਕਿਵੇਂ ਦੇਖ ਰਹੇ ਸਕੀਮ ਨੂੰ ਜੀ?
ਇਹ ਬਹੁਤ ਹੀ ਵੱਡਾ ਉਪਰਾਲਾ ਜੀ, ਕਿਉਂਕਿ ਡਿਪੂਆਂ ਦੇ ਵਿੱਚ ਤੁਸੀਂ ਅਕਸਰ ਦੇਖਦੇ ਹੋ ਕਿ ਜੋ ਮਾੜਾ ਮੋਟਾ ਜਿਹਦੀ ਨਹੀਂ ਵਾਕਫੀਅਤ, ਉਹ ਹਮੇਸ਼ਾ ਹੀ ਵਾਂਝਾ ਰਹਿ ਜਾਂਦਾ ਸੀ। ਲੋਕ ਡਿਪੂਆਂ 'ਚ ਕਣਕ ration ਲੈਣ ਲਈ ਸਿਫਾਰਸ਼ਾਂ ਕਰਾਉਂਦੇ ਸੀ। ਸੋ ਇਹ ਸਿਸਟਮ ਬਦਲ ਜੂਗਾ, ਬਹੁਤ ਵੱਡਾ ਉਪਰਾਲਾ ਜੀ ਇਹ। ਔਰ ਇਹਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਸਰਕਾਰ ਨੂੰ ਕਿ ਇੱਕ ਨਵੀਂ ਰੀਤ ਪਾਈ ਆ, ਤਾਂ ਲੋਕ ਜਿਹੜੇ ਜਿਸ ਜਿਹੜੇ ਲੋਕ ration ਲੈਣ ਤੋਂ ਅਸਮਰਥ ਸੀਗੇ, ਹੁਣ ਉਹਨਾਂ ਨੂੰ ਘਰ ਘਰ ration ਪਹੁੰਚਿਆ ਕਰੂਗਾ ਜੀ।
ਭਾਜੀ, ਕੀ ਲੱਗਦਾ ਕਿ ਫਰਕ ਪਊਗਾ ਇਸ ਵਾਰ ਇਸ ਸਕੀਮ ਦੇ ਨਾਲ?
ਇਸ ਵਾਰ ਮੇਰੇ ਹਿਸਾਬ ਨਾਲ ਜ਼ਿਆਦਾ ਵੋਟ ਪੋਲ ਹੋਊਗੀ। ਆਮ ਆਦਮੀ ਪਾਰਟੀ ਪੂਰੀਆਂ ਚੌਦਾਂ ਦੀਆਂ ਚੌਦਾਂ ਸੀਟਾਂ ਨਾਲ ਜਿੱਤ ਜਿੱਤ ਹਾਸਲ ਕਰੂ।
ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੀ ਹੁਣ ਸਕੀਮ ਸਰਕਾਰ ਲੈ ਕੇ ਆਈ ਜਾਵੇ, ਘਰ ਘਰ ration ਆਟਾ ਪਹੁੰਚਾਉਣਾ, ਕਹਿੰਦੇ ਗੱਡੀਆਂ ਆਣਗੀਆਂ, ਫੋਨ ਤੇ ਐਸਐਮਐਸ ਆ ਜਾਇਆ ਕਰੂਗਾ?
ਇਹਦਾ ਇਹ ਆ ਜੀ ਵੀ ਪਹਿਲਾਂ ਕਦੇ ਕਣਕ ਕਹਿੰਦੇ ਸੀ ਵੀ ਖਰਾਬ ਹੁੰਦੀ ਆ, ਸੁਸਰੀ ਲੱਗੀ ਆ ਜੀ, ਅਕਸਰ ਅਸੀਂ ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ ਖਬਰਾਂ। ਤੇ ਹੁਣ ਇਹ ਕਹਿੰਦੇ ਆ, ਸਰਕਾਰ ਵਿਸ਼ਵਾਸ ਦਵਾ ਰਹੀ ਆ ਵੀ ਵਧੀਆ ਆਟਾ ਅਸੀਂ ਪਿਸਾ ਕੇ ਆਪ ਦਵਾਂਗੇ ਤੇ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ। ਜੇ ਅਜਿਹਾ ਹੋ ਜਾਵੇ ਤਾਂ ਸਰਕਾਰ ਦਾ ਬਹੁਤ ਵਧੀਆ ਗਰੀਬ ਲੋਕਾਂ ਲਈ ਉਪਰਾਲਾ ਹੋਊਗਾ, ਪਰ ਸ਼ਰਤ ਇਹ ਆ ਵੀ ਇਹ ਸਹੀ ਤਰੀਕੇ ਨਾਲ ਠੀਕ ਹੋਵੇ ਤੇ ration ਜਿਹੋ ਜਿਹਾ ਸਰਕਾਰ ਕਹਿ ਰਹੀ ਆ ਉਹੋ ਜਿਹਾ ਮਿਲਣਾ ਚਾਹੀਦਾ ਗਰੀਬ ਲੋਕਾਂ ਨੂੰ।
ਜੀ ਬਿਲਕੁਲ, ਜਿਵੇਂ ਲੋਕਾਂ ਦਾ ਕਹਿਣਾ ਕਿ ਸਕੀਮ ਅਗਰ ਸਹੀ ਤਰੀਕੇ ਨਾਲ ਚੱਲੇ, ਜਿਸ ਤਰ੍ਹਾਂ ਸਰਕਾਰ ਨੇ ਕਿਹਾ ਆ ਉਸੇ ਤਰ੍ਹਾਂ ਅਗਰ ਸਕੀਮ ਚੱਲੇ ਤਾਂ ਬਹੁਤ ਵਧੀਆ, ਲੋਕਾਂ ਦਾ ਜਿਹੜਾ ਆ ਉਹ ਭਲਾ ਵੀ ਹੋ ਸਕਦਾ, ਲੋਕਾਂ ਦੇ ਘਰ ਘਰ ਜਿਹੜੀ ਆ ਉਹ ਆਟਾ ਜਿਹੜਾ ਆ ਉਹ ਪਹੁੰਚ ਸਕਦਾ ਹੈ। ਤਾਂ ਹੋਰ ਵੀ ਇੱਥੇ ਲੋਕ ਜਾ ਆ ਰਹੇ ਨੇ, ਗੱਲਬਾਤ ਕਰਨ ਦੀ ਆਪਾਂ ਜਿਹੜੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ?
ਆਓ ਜੀ, ਆਓ ਜੀ। ਹਾਂਜੀ, ਬਹੁਤ ਫਸਟ ਕਲਾਸ।
ਕਿਵੇਂ ਕਿਵੇਂ ਦੇਖਦੇ ਹੋ ਅੱਜ ਦੀ ਇਸ ਸਕੀਮ ਨੂੰ ਸਰਕਾਰ ਦੀ?
ਬਹੁਤ ਅੱਛੀ ਹੈ ਜੀ, ਲੋਕਾਂ ਦਾ ਟਾਈਮ ਬਹੁਤ ਬਚੂਗਾ, ਬਹੁਤ ਅੱਛਾ ਲੱਗੂਗਾ ਜੀ।
ਲੱਗਦਾ ਕਿ ਜਿਸ ਤਰ੍ਹਾਂ ਅੱਗੇ ਕਣਕ ਆਉਂਦੀ ਹੁੰਦੀ ਸੀਗੀ ਤਾਂ ਉਹ ਸ਼ਿਕਾਇਤ ਸੀ ਕਣਕ ਨੂੰ ਲੈ ਕੇ ਕਿ ਉਹ ਮਤਲਬ ਪੁਰਾਣੀ ਕਣਕ ਹੁੰਦੀ ਸੀ ਜਾਂ ਸੁਸਰੀ ਵਾਲੀ ਹੁੰਦੀ ਸੀ, ਆਟੇ ਦੇ ਨਾਲ ਕੋਈ ਸਮੱਸਿਆ ਦਾ ਹੱਲ?
ਜਿੰਨੀ ਕਣਕ ਖਰਾਬ ਹੁੰਦੀ ਸੀਗੀ, ਉਹ ਸਾਰੀ ਬਚੂਗੀ, ਗਰੀਬ ਕਿਸੇ ਦੇ ਮੂੰਹ ਦੇ ਵਿੱਚ ਜਾਊਗੀ। ਬਹੁਤ ਅੱਛੀ ਸਕੀਮ ਹੈ, ਦੇਸ਼ ਦਾ ਅਨਾਜ ਵੀ ਬਚੂਗਾ ਤੇ ਨੌਜਵਾਨ ਵੀ ਠੀਕ ਹੋਣਗੇ ਅੱਗੇ ਜਾ ਕੇ।
ਸੋ ਅ, ਲੋਕ ਜਿਹੜੇ ਆ ਐਪਰੀਸ਼ੀਏਟ ਕਰ ਰਹੇ ਆ ਸਰਕਾਰ ਦੇ ਇਸ ਕੰਮ ਨੂੰ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਅੱਜ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਇੱਕ ਪਿੰਡ ਦੇ ਵਿੱਚ ਤੇ ਅ, ਕਾਫੀ ਸਾਰੇ ਲਾਭਪਾਤਰੀ ਇਸ ਸਕੀਮ ਦੇ ਨਾਲ ਜੁੜੇ ਹੋਏ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕਿਹੋ ਜਿਹਾ ਮਾਹੌਲ ਬਣਦਾ ਹੈ, ਲੋਕ ਅ, ਲੋਕਾਂ ਨੂੰ ਇਸ ਸਕੀਮ ਦਾ ਕਿੰਨਾ ਕੁ ਜਿਹੜਾ ਆ ਉਹ ਲਾਭ ਪਹੁੰਚਦਾ। ਕੈਮਰਾਮੈਨ ਬਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab Tv, ਖੰਨਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਦਾ ਔਰਤਾਂ ਵੀ ਭਰਪੂਰ ਲਾਭ ਲੈ ਰਹੀਆਂ ਨੇ। ਯੋਗਾ ਰਾਹੀਂ ਔਰਤਾਂ ਜੀਵਨ ਵਿੱਚ ਵਧੇਰੇ ਆਤਮ ਵਿਸ਼ਵਾਸ, ਊਰਜਾਵਾਨ ਅਤੇ ਸੰਤੁਲਿਤ ਮਹਿਸੂਸ ਕਰ ਰਹੀਆਂ ਹਨ। ਯੋਗਾ ਔਰਤਾਂ ਲਈ ਆਪਣੀ ਸਰੀਰਕ ਅਤੇ ਮਾਨਸਿਕ ਸਮਰੱਥਾ ਨੂੰ ਖੋਲ੍ਹਣ ਲਈ ਇੱਕ ਸ਼ਕਤੀਸ਼ਾਲੀ ਸਾਧਨ ਹੈ।
पहले मेरे सुबह उठने पर मेरे पैरों में बहुत ज़्यादा पेन रहती थी, जो इन योगा क्लासेस में आने से धीरे धीरे उनमें काफ़ी फ़र्क आ गया है। जो पंजाब सरकार ने हमारी हेल्थ के लिए ये स्टेप उठाया है, मैं उसका बहुत बहुत धन्यवाद करती हूँ।
ਸੀਐਮ ਦੀ ਯੋਗਸ਼ਾਲਾ ਨੇ ਔਰਤਾਂ ਨੂੰ ਇੱਕ ਨਵਾਂ ਮੁਕਾਮ ਦਿੱਤਾ ਹੈ, ਕਿਉਂਕਿ ਯੋਗਾ ਔਰਤਾਂ 'ਚ ਖੁਸ਼ੀ ਅਤੇ ਸਿਰਜਣਾਤਮਕ ਦੀ ਭਾਵਨਾ ਪੈਦਾ ਕਰਨ ਵਿੱਚ ਵੀ ਮਦਦ ਕਰਦਾ ਹੈ।
ਮੈਨੂੰ ਪਹਿਲੇ ਸਰਵਾਈਕਲ ਸੀਗਾ, ਜੋ ਕਿ ਮੇਰਾ ਹੁਣ ਹੌਲੀ ਹੌਲੀ ਕਾਫੀ ਹੱਦ ਤੱਕ ਠੀਕ ਹੋ ਰਿਹਾ ਤੇ ਮੈਂ ਸੀਐਮ ਦੀ ਇਸ ਯੋਗਸ਼ਾਲਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ। ਮੈਂ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਇਸ ਯੋਜਨਾ ਦਾ ਲਾਭ ਲੈਣਾ ਚਾਹੀਦਾ ਹੈ।
ਸੀਐਮ ਦੀ ਯੋਗਸ਼ਾਲਾ ਪੰਜਾਬ ਨੂੰ ਨਵੇਂ ਰਾਹਾਂ ਦਾ ਹਾਣੀ ਬਣਾ ਰਹੀ ਹੈ ਅਤੇ ਪੰਜਾਬ ਇੱਕ ਨਵੀਂ ਊਰਜਾ ਵੱਲ ਵਧ ਰਿਹਾ ਹੈ।
ਸੋ ਯੋਗਾ ਦਾ ਮਤਲਬ ਇਹ ਹੈ ਕਿ ਜੇ ਸਵੇਰੇ ਸਵੇਰੇ ਅੱਧਾ ਪੌਣਾ ਘੰਟਾ, ਘੰਟਾ ਯੋਗਾ ਲਾ ਕੇ ਫਰੈਸ਼ ਮੂਡ ਦੇ ਵਿੱਚ ਜਾਓਗੇ ਆਪਣੇ ਆਫਿਸ 'ਚ, ਫਰੈਸ਼ ਮੂਡ ਦੇ ਵਿੱਚ ਜਾਓਗੇ ਆਪਣੇ ਸਕੂਲ ਕਾਲਜ ਦੇ ਵਿੱਚ, ਤੁਹਾਡੀ ਕੰਮ ਕਰਨ ਦੀ ਜਿਹੜੀ ਉਹ ਹੈ ਪੋਟੈਂਸ਼ੀਅਲ ਹੈ, ਉਹ ਵਧੂਗੀ।
ਯੋਗਸ਼ਾਲਾ ਦੀ ਨਵੀਂ ਉਡਾਣ, ਪੰਜਾਬ ਦੀ ਊਰਜਾ ਚੜ੍ਹੀ ਅਸਮਾਨ।